ਸ਼ਹਿਰ ਅੰਦਰ ਸ਼ਾਂਤੀ ਫੈਲਾਉਣ ਅਤੇ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਣ ਲਈ ਪੁਲਿਸ ਪੱਬਾਂ ਭਾਰ ਹੈ ਅਤੇ ਆਏ ਦਿਨ ਸ਼ਰਾਰਤੀ ਅਨਸਰਾਂ ਨੂੰ ਫੜ ਸਲਾਖਾਂ ਪਿੱਛੇ ਕਰ ਰਹੀ ਹੈ। ਇਸੇ ਦੇ ਚਲਦਿਆਂ ਪੁਲਿਸ ਥਾਣਾ ਘੁਮਾਣ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਨੂੰ ਇੱਕ ਰਿਵਾਲਵਰ, ਚਾਰ ਜ਼ਿੰਦਾ ਰੌਂਦ ਅਤੇ ਦੋ ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ। ਫੜੇ ਗਏ ਦੋਸ਼ੀਆਂ ਦੀ ਪਛਾਣ ਸੈਮੂਅਲ ਮਸੀਹ ਅਤੇ ਸੰਦੀਪ ਸਿੰਘ ਵਜੋਂ ਹੋਈ ਹੈ। ਡੀਐਸਪੀ ਸ਼੍ਰੀ ਹਰਗੋਬਿੰਦਪੁਰ ਰਜੇਸ਼ ਕੱਕੜ ਨੇ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਫੜੇ ਗਏ ਦੋਸ਼ੀਆਂ ਵੱਲੋਂ ਪਿੰਡ ਮਾੜੀ ਟਾਂਡਾ ਵਿਖੇ ਆਪਣੇ ਹੋਰ ਦੋਸ਼ੀਆਂ ਨਾਲ ਮਿਲ ਕੇ ਇੱਕ ਘਰ ਦੇ ਗੇਟ ਵਿੱਚ ਵੀ ਗੋਲੀਆਂ ਮਾਰੀਆਂ ਗਈਆਂ ਸਨ। ਡੀਐਸਪੀ ਸ਼੍ਰੀ ਹਰਗੋਬਿੰਦਪੁਰ ਰਜੇਸ਼ ਕੱਕੜ ਅਨੁਸਾਰ ਫੜੇ ਗਏ ਦੋਸ਼ੀਆਂ ਪਾਸੋਂ ਜਿੱਥੇ ਹੋਰ ਖੁਲਾਸੇ ਹੋਣ ਦੀ ਆਸ ਹੈ, ਉੱਥੇ ਹੀ ਬਾਕੀ ਸਾਥੀ ਦੋਸ਼ੀਆਂ ਨੂੰ ਵੀ ਜਲਦ ਫੜ ਲਿਆ ਜਾਵੇਗਾ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਤੁਸੀਂ, ਇਹਦੇ ਵਿੱਚ ਇੱਕ ਪਿਸਟਲ ਸਮੇਤ ਕੁਝ ਨੌਜਵਾਨ ਕਾਬੂ ਕੀਤੇ ਨੇ, ਉਸ ਸੰਬੰਧੀ ਜਾਣਕਾਰੀ ਜਿਹੜੀ ਦਿਓ ਜੀ।
ਕੁਝ ਦਿਨ ਪਹਿਲਾਂ ਮਿਤੀ 6/3/24 ਨੂੰ ਕਰੀਬ ਕੋਈ 7:45 ਵਜੇ ਇੱਕ ਪਿੰਡ ਪੈਂਦਾ ਮਾੜੀ ਟਾਂਡਾ ਸ਼੍ਰੀ ਹਰਗੋਬਿੰਦਪੁਰ 'ਚ, ਉਹਦੇ ਵਿੱਚ ਇੱਕ ਅਰਮਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਗਏ ਸੀ ਗੇਟ ਦੇ ਵਿੱਚ। ਉਸ ਦੇ ਉੱਤੇ ਮੌਕੇ ਤੇ ਫੌਰੀ ਕਾਰਵਾਈ ਕਰਦੇ ਐਸਓ ਨੇ ਪਰਚਾ ਦਰਜ ਕੀਤਾ, ਐਸਓ ਘੁਮਾਣ ਨੇ। ਉਸ ਤੋਂ ਬਾਅਦ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਕੋਲ ਇੱਕ ਪਿਸਟਲ ਬਰਾਮਦ ਕੀਤਾ 32 ਬੋਰ ਦਾ। ਤੇ ਇਹਨਾਂ ਤਫਤੀਸ਼ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਉਹ ਟੋਟਲ ਦੀ ਵਾਰਦਾਤ ਦੇ ਵਿੱਚ ਦੋਵਾਂ ਤੋਂ ਇਲਾਵਾ ਟੋਟਲ ਪੰਜ ਵਿਅਕਤੀ ਜਿਹੜੇ ਆ ਹੈਗੇ ਆ ਇਨਵੋਲਵ ਨੇ। ਦੋ ਗ੍ਰਿਫਤਾਰ ਹੋ ਗਏ ਆ, ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਲੇ ਤਫਤੀਸ਼ ਚੱਲ ਰਹੀ ਹੈ।
ਇਹ ਜਿਹੜੇ ਗ੍ਰਿਫਤਾਰ ਕੀਤੇ ਗਏ, ਕਿੱਥੋਂ ਕਿੱਥੋਂ ਨਾਲ ਸੰਬੰਧ ਰੱਖਦੇ? ਇਹਨਾਂ ਦਾ ਕੋਈ ਬੈਕਗ੍ਰਾਉਂਡ ਜਿਹੜੀ ਕ੍ਰਿਮੀਨਲ ਆ ਜਾਂ ਕਿੱਦਾਂ ਦੇ ਬੰਦੇ ਨੇ?
ਇਸ 'ਚ ਦੋ ਬੰਦੇ ਗ੍ਰਿਫਤਾਰ ਹੋਏ ਨੇ। ਇੱਕ ਤੇ ਜਿਹੜਾ ਆ ਸੰਦੀਪ ਸਿੰਘ ਆ ਪਿੰਡ ਖੋਜੀਪੁਰ ਦਾ, ਇਹਦੇ ਤੇ ਆਲਰੇਡੀ ਇੱਕ ਪਰਚਾ ਰਜਿਸਟਰ 302 ਦਾ, ਇਹ ਪਰ ਉਹਦੇ 'ਚ ਸਜ਼ਾਯਾਬ ਹੈ 300 ਤੇ ਪਰੋਲ ਤੇ ਹੈ।
ਇਹ ਸਰ ਜਿਹੜਾ ਪਿਸਟਲ ਇਹਨਾਂ ਦਾ ਰਿਕਵਰ ਹੋਇਆ ਵਾ, ਇਹ ਦੇਸੀ ਆ ਕਿ ਜਾਂ?
ਇਹ ਨਹੀਂ, ਇਹ ਜਿਹੜਾ ਪਿਸਟਲ ਦੇ ਨੰਬਰ ਤੋਂ ਤਾਂ ਜਿਸ ਜਹਾਨ ਦੇ ਮਹਿਸੂਸ ਹੋ ਰਿਹਾ ਕਿ ਇਹ ਨੰਬਰ ਲਾਇਸੈਂਸੀ ਹੈ। ਅਸੀਂ ਇਹਨੂੰ ਹਲੇ ਵੈਰੀਫਿਕੇਸ਼ਨ ਕਰ ਰਹੇ ਹਾਂ ਕਿ ਇਹਦਾ ਦੇਸੀ ਨਹੀਂ ਹੈਗਾ ਇਹ। ਦੂਜੇ ਇਸ ਨਾਲ ਜਿਹੜੇ ਵਾਰਦਾਤ ਜਿਹੜੇ ਦੋ ਜਿਹੜੇ ਵਹੀਕਲ ਵਰਤੇ ਗਏ ਉਹ ਹੀ ਪਕੜੇ ਆ। ਇੱਕ ਸਪਲੈਂਡਰ ਸੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਤੇ ਇੱਕ ਪਲਸਰ ਸੀ।
ਸਰ, ਜਿਹੜੇ ਹੋਰ ਬੰਦੇ ਤਾਂ ਤੁਸੀਂ ਕਹਿ ਰਹੇ ਕਿ ਅਜੇ ਫੜੇ ਜਾਣ ਵਾਲੇ ਨੇ, ਉਹ ਲੋਕਲ ਨੇ ਕਿ ਜਾਂ ਉਹ ਵੀ ਇਸੇ ਟਾਈਪ ਦੇ ਬੰਦੇ ਨੇ ਕੋਈ?
ਉਹ ਇਸੇ ਟਾਈਪ ਦੇ ਬੰਦੇ ਨੇ, ਅਲੱਗ-ਅਲੱਗ ਪਿੰਡਾਂ ਦੇ ਉਹ ਹਾਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰਨੇ ਅਸੀਂ, ਉਹ ਤੁਹਾਡੀ ਤਫਤੀਸ਼ ਚੱਲ ਰਹੀ ਹੈ।
ਤੇ ਸਰ, ਇਹਨਾਂ ਗੋਲੀ ਕਿਉਂ ਚਲਾਈ ਸੀ? ਉਹ ਜਿਹੜੇ ਘਰ ਦੇ ਉੱਪਰ ਜਿਹੜੀ ਮਾੜੀ ਟਾਂਡਾ ਗੋਲੀ ਚਲਾਈ, ਉਹ ਕਿਉਂ ਚਲਾਈ ਘਰ ਤੇ?
ਜਿਹੜੇ ਪਿੰਡ ਜਿਹੜੇ ਘਰ ਵਾਲੇ ਨਾ ਵਿਅਕਤੀ, ਉਹਨਾਂ ਦੇ ਦੌਰਾਨ ਤਫਤੀਸ਼ ਇਹੋ ਜਿਹੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ। ਤੇ ਇਸ ਟੌਪਿਕ ਦੇ ਉੱਤੇ ਵੀ ਸਾਡਾ ਮੇਨ ਜਿਹੜਾ ਸਾਡਾ ਟੌਪਿਕ ਇਹੀ ਹੈ, ਗੋਲੀ ਕਿਉਂ ਚਲਾਉਣ ਵਾਲਾ, ਉਹ ਸਾਡੇ ਅੰਡਰ ਤਫਤੀਸ਼ 'ਚ ਹੈਗਾ। ਇੱਕ ਜਿਹੜਾ ਜਿਹੜਾ ਬੰਦਾ ਸਾਡਾ ਪਕੜਨਾ ਬਾਕੀ ਹੈ, ਉਹ ਤੋਂ ਸਾਰੇ ਖੁਲਾਸੇ ਹੋ ਜਾਣਗੇ। ਜਦੋਂ ਵੀ ਇਹੋ ਜਿਹੀ ਗੱਲ ਸਾਹਮਣੇ ਆਈ ਤੁਹਾਡੇ ਨੋਟਿਸ ਲਿਆਵਾਂਗੇ।